ਹਾਂਜੀ ਹਰਿੰਦਰ ਜੀ, ਕੀ ਕਹਿਣਾ ਚਾਹੋਗੇ ਜੋ ਕੱਲ੍ਹ ਬੰਦ ਵਾਸਤੇ ਤੁਸੀਂ ਅੱਜ ਮੀਟਿੰਗ ਵੀ ਬੁਲਾਈ ਹੈਗੀ ਆ, ਕਾਲ ਦਿੱਤੀ ਗਈ ਹੈ ਕੱਲ੍ਹ ਦੀ ਬੰਦ ਦੀ?
ਅੱਜ ਸਾਡੇ ਸਾਰੇ ਪਤਵੰਤੇ ਸੱਜਣ ਖੜ੍ਹੇ ਨੇ। ਬਹਾਵਲਪੁਰ ਮਹਾਸੰਘ ਸਮਾਣਾ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਸਚਦੇਵਾ, ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਦੇ ਸਦੱਸਿਆ, ਗ੍ਰੀਨ ਟਾਊਨ ਕਲੋਨੀ ਦੇ ਸਾਰੇ ਸਦੱਸਿਆ ਔਰ ਸਾਰੀਆਂ ਸੰਸਥਾਵਾਂ ਦੇ ਅਸੀਂ ਨੁਮਾਇੰਦੇ ਖੜ੍ਹੇ ਹਾਂ ਅਤੇ ਸਹਾਰਾ ਕਲੱਬ ਦੇ ਸਾਡੇ ਪ੍ਰਧਾਨ ਰਜਿੰਦਰ ਸਚਦੇਵਾ ਜੀ, ਸਾਰੀ ਹੀ ਸੰਸਥਾਵਾਂ ਦੇ ਅਸੀਂ ਅੱਜ ਮੀਟਿੰਗ ਕੀਤੀ ਹੈ। ਮੀਟਿੰਗ ਤੋਂ ਬਾਅਦ ਅਸੀਂ ਇਹ ਫੈਸਲਾ ਲਿੱਤਾ ਗਿਆ, ਜੋ ਸੱਤ ਤਰੀਕ ਨੂੰ ਇੱਕ ਬਹੁਤ ਵੱਡੀ ਦੁਰਘਟਨਾ ਹੋਈ ਹੈ, ਜਿਹੜੇ ਸਾਡੇ ਸ਼ਹਿਰ ਦੇ ਸੱਤ ਬੱਚੇ ਪ੍ਰਭੂ ਦੇ ਚਰਨਾਂ 'ਚ ਜਾ ਬਿਰਾਜੇ ਨੇ, ਅੱਠਵਾਂ ਡਰਾਈਵਰ ਜੋ ਕਿ ਆਪਣੇ ਬਿਲਖਦੇ ਪਰਿਵਾਰ ਨੂੰ ਛੱਡ ਕੇ ਚਲਾ ਗਿਆ, ਅਤੇ ਉਹਨਾਂ ਦੇ ਇਨਸਾਫ ਵਾਸਤੇ ਅੱਜ ਦੇਖ ਲਓ, ਅੱਜ ਉਨੱਤੀ ਤਰੀਕ ਹੋ ਗਈ ਹੈ, ਬਹੁਤ ਦਿਨ ਬੀਤ ਚੁੱਕੇ ਹੋਣ ਤੋਂ ਬਾਅਦ ਵੀ ਪਰਿਵਾਰ ਜੋ ਲਗਾਤਾਰ ਪ੍ਰਸ਼ਾਸਨ ਤੋਂ ਇਹ ਮੰਗ ਕਰ ਰਹੇ ਸੀ, ਜਿਹੜੇ ਇਹਦੇ ਪਿੱਛੇ ਸਾਜ਼ਿਸ਼ਾਂ ਨੇ, ਜਿਹੜੇ ਇਹਨਾਂ ਦੇ ਟਰੱਕ ਓਨਰ ਦੇ ਡਰਾਈਵਰ ਔਰ ਮਾਲਕ ਜੋ ਜੋ ਵੀ ਇਸ ਦੁਰਘਟਨਾ 'ਚ ਕਸੂਰਵਾਰ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਲੇਕਿਨ ਅੱਜ ਤੱਕ ਪ੍ਰਸ਼ਾਸਨ ਨੇ ਬਾਰ-ਬਾਰ ਸਮਾਂ ਮੰਗਣ ਤੋਂ ਬਾਅਦ ਵੀ ਇਹ ਕੋਈ ਕਾਰਵਾਈ ਪੂਰੀ ਮੁਕੰਮਲ ਨਹੀਂ ਹੋਈ, ਜੋ ਕਿ ਪਰਿਵਾਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕੀਤੀ ਗਈ ਹੈ ਜੋ ਕਿ ਇਹ ਕੱਲ੍ਹ ਸਮਾਣਾ ਤੀਹ ਤਰੀਕ ਨੂੰ ਮੁਕੰਮਲ ਬੰਦ ਰੱਖਿਆ ਜਾਵੇ। ਮੈਂ ਆਪਣੇ ਵੱਲੋਂ, ਸਾਡੀ ਸਾਰੀ ਨੁਮਾਇੰਦਿਆਂ ਵੱਲੋਂ, ਖਾਸ ਕਰਕੇ ਬਹਾਵਲਪੁਰ ਸਮਾਜ ਜੋ ਕਿ ਸਮਾਣਾ ਵਿਖੇ ਸਾਰੇ ਵਪਾਰੀ ਵਰਗ ਨੂੰ ਬੇਨਤੀ ਕਰਦੇ ਹਾਂ, ਕੱਲ੍ਹ ਕੱਲ੍ਹ ਨੂੰ ਆਪਣੇ ਸਾਰੇ ਹੀ ਵਪਾਰ ਵਰਗ ਆਪਣੇ ਬੰਦ ਕਰੋ ਔਰ ਨੌ ਵਜੇ ਸਵੇਰੇ ਮਾਤਾ ਸ਼ੀਤਲਾ ਮਾਤਾ ਮੰਦਿਰ ਜੋ ਤਹਿਸੀਲ ਦੇ ਬਾਹਰ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿੱਥੇ ਕਿ ਮੈਂ ਆਪਣੇ ਸਾਰੇ ਸਮਾਜ ਨੂੰ, ਬਹਾਵਲਪੁਰ ਸਮਾਜ ਨੂੰ ਬੇਨਤੀ ਕਰਦਾ, ਉੱਥੇ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਜੋ ਕਿ ਇਹ ਬੱਚੇ ਪਰਮਾਤਮਾ ਦਾ ਰੂਪ ਸਨ, ਜੋ ਕਿ ਉਹਨਾਂ ਨੇ ਹਾਲੇ ਤੱਕ ਕੁਝ ਦੇਖਿਆ ਹੀ ਨਹੀਂ ਸੀ, ਹਾਲੇ ਉਹ ਕਲੀਆਂ ਸੀ, ਹਾਲੇ ਤਾਂ ਉਹਨਾਂ ਨੇ ਫੁੱਲ ਬਣ ਕੇ ਖਿੜਨਾ ਸੀ, ਜੋ ਕਿ ਸਾਨੂੰ ਸਾਰਿਆਂ ਨੂੰ ਖਾਸ ਕਰਕੇ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਕੇ ਗਏ ਨੇ। ਉਹਨਾਂ ਦੇ ਇਨਸਾਫ ਵਾਸਤੇ ਆਪਾਂ ਸਾਰੇ ਸ਼ਹਿਰ ਇਕਜੁੱਟ ਇਕੱਠਾ ਹੋਈਏ, ਜੋ ਕਿ ਸਾਡੇ ਸਮਾਣਾ ਸ਼ਹਿਰ ਜੋ ਕਿ ਅੱਜ ਇਸ ਸਾਰੇ ਪੰਜਾਬ ਦੇ ਵਿੱਚ ਮੰਨਿਆ ਗਿਆ, ਜਦੋਂ ਸਾਡੇ ਸਮਾਣੇ 'ਤੇ ਕੋਈ ਸੁੱਖ ਦੁੱਖ ਹੁੰਦਾ ਤਾਂ ਸਾਡਾ ਸਾਰਾ ਸ਼ਹਿਰ ਇਕੱਠਾ ਹੁੰਦਾ। ਉਸ ਲੜੀ ਅਨੁਸਾਰ ਅਸੀਂ ਅੱਜ ਸਾਰਾ ਸ਼ਹਿਰ ਇਕਜੁੱਟ ਹੋ ਕੇ ਕੱਲ੍ਹ ਨੂੰ ਤੀਹ ਮਈ ਨੂੰ ਆਪਾਂ ਸਵੇਰੇ ਨੌਂ ਵਜੇ ਸ਼ੀਤਲਾ ਮਾਤਾ ਮੰਦਿਰ ਤਹਿਸੀਲ ਰੋਡ ਦੇ ਬਾਹਰ ਆਪਾਂ ਇਕੱਠੇ ਹੋਈਏ, ਜੋ ਕਿ ਸਾਰਾ ਸ਼ਹਿਰ ਆਪਾਂ ਬੰਦ ਰੱਖੀਏ। ਜਿਵੇਂ ਅੱਗੇ ਪਰਿਵਾਰ ਦਾ ਜੋ ਸਾਨੂੰ ਹੁਕਮ ਹੋਏਗਾ, ਸਾਰਾ ਸ਼ਹਿਰ ਪਰਿਵਾਰ ਦੇ ਨਾਲ ਚੱਲੇਗਾ। ਇੱਕ ਵਾਰ ਫੇਰ ਮੈਂ ਜਿੱਥੇ ਬਹਾਵਲਪੁਰ ਸਮਾਜ ਸਮਾਣੇ ਨੂੰ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਕੱਲ੍ਹ ਇਸ ਬੰਦ ਨੂੰ ਪੂਰਾ ਸਮਰਥਨ ਦਿਓ ਔਰ ਆਪਾਂ ਪਰਿਵਾਰਾਂ ਨੂੰ ਔਰ ਆਪਣੇ ਬੱਚਿਆਂ ਨੂੰ ਪੂਰਾ ਇਨਸਾਫ ਦੇ ਕੇ ਇਹ ਦਮ ਲੈਣਾ ਹੈ। ਜੈ ਸ਼੍ਰੀ ਰਾਮ।